ਆਜ਼ਾਦੀ ਦੇ ਨਾਂ ਦੇ ਉੱਤੇ ਜਿਹੜਾ ਇਹ ਗੰਦ ਪਰੋਸਿਆ ਜਾ ਰਿਹਾ, ਇਹ ਬੜਾ ਘਾਤਕ ਆ, ਬੜਾ ਖਤਰਨਾਕ ਆ। ਇਹ ਅਸਲ ਦੇ ਵਿੱਚ ਅਸਲ ਐਕਚੁਅਲ 'ਚ ਜੋ ਅਸੀਂ ਦੇਖਦੇ ਹਾਂ ਗਰਾਊਂਡ ਦੇ ਉੱਤੇ, ਜੋ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਈਜ਼ੀ ਮਨੀ ਕਮਾਉਣ ਦਾ ਲੋਕਾਂ ਨੇ ਸਾਧਨ ਬਣਾ ਲਿਆ ਪਹਿਲਾਂ ਤਾਂ। ਹਾਂ, ਜਿਹੜੇ ਇਹ ਲੋਕ ਨੇ, ਜਿਹੜੇ ਇਸ ਮਾਨਸਿਕਤਾ ਤੋਂ ਮੈਂ ਤਾਂ ਕਹਾਂ ਬਿਮਾਰ ਨੇ, ਜਿਹੜੇ ਇਸ ਬਿਮਾਰੀ ਤੋਂ ਪੀੜਤ ਨੇ ਬੱਚੇ, ਜਿਹੜੇ ਲੋਕ ਪੀੜਤ ਨੇ, ਉਹਨਾਂ ਦਾ ਇਲਾਜ ਹੋਣਾ, ਉਹਨਾਂ ਦਾ ਹੱਲ ਹੋਣਾ ਜ਼ਰੂਰੀ ਆ। ਉਹਨਾਂ ਦਾ ਤਰੀਕੇ ਨਾਲ ਇੱਕ ਪ੍ਰੋਟੋਕਾਲ ਦੇ ਨਾਲ, ਸਿਸਟਮ ਦੇ ਨਾਲ ਹੋਣਾ ਜ਼ਰੂਰੀ ਆ। ਪਰ ਉਹਨਾਂ ਨੂੰ ਵੀ ਇਹ ਚੀਜ਼ ਸਮਝਣੀ ਪੈਣੀ ਵੀ ਇਸ ਤਰੀਕੇ ਨਾਲ ਜਨਤਕ ਤੌਰ ਤੇ ਪਬਲਿਕਲੀ ਇਸ ਤਰੀਕੇ ਦੀਆਂ ਪਰੇਡਾਂ ਕਰਨੀਆਂ। ਪਰ ਵੱਡੀ ਗੱਲ ਵੀ ਸ਼੍ਰੀ Amritsar ਸਾਹਿਬ ਨੂੰ ਚੁਣਨਾ, ਪੰਜਾਬ ਨੂੰ ਚੁਣਿਆ ਜਾਣਾ, ਭਾਵੇਂ ਕਿ ਉਹ ਇੱਥੇ ਕੁਝ ਈਸਾਈ ਪਾਸਟਰਾਂ ਦੇ ਵੱਲੋਂ ਜਿਹੜਾ ਕਰੂਜ਼ ਦੇ ਨਾਂ ਦਾ ਹੋਕਾ ਦੇਣਾ, ਪਹਿਲਾਂ ਇਸ ਤਰ੍ਹਾਂ ਦੇ ਹਮਲੇ ਹੋਣੇ, ਵੱਖ-ਵੱਖ ਤਰੀਕਿਆਂ ਦੇ ਨਾਲ ਟਾਰਗੇਟ ਕੀਤਾ ਜਾਣਾ ਪੰਜਾਬ ਨੂੰ, ਸਿੱਖਾਂ ਨੂੰ, ਖਾਸ ਕਰਕੇ ਸਿੱਖ ਨੌਜਵਾਨੀ ਨੂੰ, ਤੇ ਉਹਨਾਂ ਦੀ ਮਾਨਸਿਕ ਨਸਲਕੁਸ਼ੀ ਕਰਨ ਦੀ ਇੱਕ ਕੋਸ਼ਿਸ਼ ਜਿਹੜੀ ਆ ਉਹ ਆ, ਉਹ ਇਸ ਕਰਕੇ ਇਹਦਾ ਵਿਰੋਧ ਆ। ਤੇ ਇਹ ਵਿਰੋਧ ਬਿਲਕੁਲ ਜਾਇਜ਼ ਆ। ਇਹ ਵਿਰੋਧ ਅਸੀਂ ਬਿਲਕੁਲ ਵੀ ਕੋਈ ਕਿਸੇ ਇਹ ਨਾ ਕੋਈ ਸੋਚਿਆ ਜਾਵੇ ਵੀ ਸ਼ਾਇਦ ਅਸੀਂ ਇਹ ਸਾਨੂੰ ਪਤਾ ਨਹੀਂ ਵੀ ਕੀ ਸਿਸਟਮ ਆ। ਜਿਵੇਂ ਕਿ ਮੈਂ ਇੱਕ ਇੰਟਰਵਿਊ ਦੇਖ ਰਿਹਾ ਸੀ, ਬੱਚੀ ਇੱਕ ਇਹਨਾਂ ਨਾਲ ਕੋਈ ਸੰਬੰਧਿਤ ਆ, ਮੈਨੂੰ ਨਾਮ ਵਿਸਰ ਗਿਆ ਉਹਦਾ, ਇਹ ਕਹਿੰਦੀ ਵੀ ਇਹ ਤਾਂ ਅਨਪੜ੍ਹ ਲੋਕ ਨੇ ਜਿਹੜੇ ਵਿਰੋਧ ਕਰ ਰਹੇ ਨੇ। ਸੋ ਉਹਦੀ ਜਾਣਕਾਰੀ ਦੇ ਦਿੱਤੀ ਵੀ ਸਾਰੇ ਇੱਥੇ ਵੈਲ ਐਜੂਕੇਟਡ ਨੇ, ਮਹਾਰਾਜ ਦੀ ਕਿਰਪਾ ਨਾਲ ਸਾਰੇ ਅਸੀਂ ਪੜ੍ਹੇ ਲਿਖੇ ਹਾਂ, ਸਾਨੂੰ ਸਭ ਕੁਝ ਪਤਾ। ਜਿਹੜੀ ਤੁਸੀਂ ਕਮਿਊਨਿਟੀ ਦੀ ਗੱਲ ਕਰਦੇ ਹੋ, ਇਹ ਸਾਡੇ ਕਮਿਊਨਿਟੀ ਇੱਥੇ ਜਿਹੜੇ ਸਾਡੇ ਘਰਾਂ 'ਚ ਸਮੇਂ ਤੋਂ ਲੰਮੇ ਸਮੇਂ ਤੋਂ ਵਧਾਈ ਮੰਗਣ ਆਉਂਦੀ ਕਮਿਊਨਿਟੀ ਆ, ਜਿਨ੍ਹਾਂ ਨੂੰ ਬਾਬੇ ਵੀ ਕਿਹਾ ਜਾਂਦਾ ਜਾਂ ਮਹੰਤ ਕਿਹਾ ਜਾਂਦਾ, ਉਹ ਲੰਮੇ ਸਮੇਂ ਤੋਂ ਨੇ, ਪਰ ਉਹਨਾਂ ਦਾ ਕਦੀ ਇਸ ਤਰੀਕੇ ਨਾਲ ਲੱਚਰਤਾ ਨਹੀਂ ਫੈਲਾਈ। ਉਹਨਾਂ ਨੇ ਕਦੀ ਇਸ ਤਰ੍ਹਾਂ ਦੇ ਪਹਿਰਾਵੇ ਪਾ ਕੇ ਤੇ ਇਸ ਤਰੀਕੇ ਨਾਲ ਜਿਹੜੀ ਉਹ ਸੈਕਸ਼ੂਅਲ ਜਿਹੜੀ ਤੁਸੀਂ ਸਾਹਮਣੇ ਪੇਸ਼ ਕਰ ਰਹੇ ਹੋ ਕਿਵੇਂ ਕਿਸ ਤਰੀਕੇ ਨਾਲ ਉਹ ਨਹੀਂ ਕੀਤੀ। ਕਦੀ ਦਸਤਾਰਾਂ ਦਸਤਾਰਧਾਰੀ ਦਾੜੇ ਪ੍ਰਕਾਸ਼ ਬੱਚੇ ਸਾਡੇ ਇਸ ਤਰੀਕੇ ਨਾਲ ਇਹੋ ਜਿਹੀ ਕਮਿਊਨਿਟੀ ਦੇ ਵਿੱਚ ਜੁਆਇਨ ਨਹੀਂ ਹੋਏ। ਇਹ ਜਿਹੜੀ ਮਾਨਸਿਕਤਾ ਬੜੀ ਇਹ ਸਮਝਣ ਵਾਲੀ ਖੇਡ ਆ ਵੀ ਇਹ ਕਿਉਂ ਵਾਪਰ ਰਹੀ ਆ, ਇਹਦਾ ਹੱਲ ਕੀ ਆ, ਇਹ ਕਰਨਾ ਜ਼ਰੂਰੀ ਆ। ਪਰ ਇਹਦੇ ਵਿੱਚ ਜੇ ਕੋਈ ਸਮਝੇ ਵੀ ਆਜ਼ਾਦੀ ਦੇ ਨਾਂ ਦੇ ਉੱਤੇ ਵੀ ਕਿਸੇ ਨੂੰ ਇਜਾਜ਼ਤ ਦਿੱਤੀ ਜਾਊਗੀ ਗੰਦ ਪਾਉਣ ਦੀ, ਮਹਾਰਾਜ ਕਿਰਪਾ ਕਰਨ ਜਿੰਨ ਚਿਰ ਸਵਾਸ ਚੱਲਦੇ ਇਹ ਨਹੀਂ ਹੋਊਗਾ।
ਹਾਂ, ਕੀ ਲੱਗਦਾ ਹੈ ਕਿ ਇਸ ਦਾ ਬੜਾ ਬੁਰਾ ਅਸਰ ਪੈਣ ਵਾਲਾ ਹੈ? ਕਿਉਂਕਿ ਜ਼ਿਆਦਾਤਰ ਵੇਖਿਆ ਜਾਵੇ ਤਾਂ ਸਿੱਖ ਨੌਜਵਾਨ ਨੇ ਜਿਹੜੇ ਚੰਗੇ ਭਲੇ ਨੌਜਵਾਨ ਨੇ, ਉਹ ਇਸ ਪ੍ਰੋਗਰਾਮ ਦਾ ਹਿੱਸਾ ਬਣਨ ਜਾ ਰਹੇ ਨੇ।
ਹੂੰ ਗੁਰਬਾਣੀ ਵਿੱਚ ਇੱਕ ਨਾ ਮਹਾਰਾਜ ਨੇ ਫਰਮਾਨ, ਸ਼ਲੋਕ ਮਹੱਲਾ ਪਹਿਲਾ, ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿੰਨਾਂ ਦਾ ਸਿਕਦਾਰ। ਹੁਣ ਕੀ ਅਰਥ ਕੀ ਨੇ ਵੀ ਕਲਯੁਗ ਦੇ ਵਿੱਚ ਜਿਹੜੇ ਵਿਕਾਰੀ ਨੇ ਮਨੁੱਖ, ਉਹ ਭੂਤ ਨੇ ਜਿਹੜੇ ਜੰਮੇ ਨੇ, ਗੁਰਬਾਣੀ ਕਹਿ ਰਹੀ ਹੈ, ਹੈਨਾ। ਤੇ ਉਹ ਭੂਤ ਨੇ ਤੇ ਜਿਹੜੇ ਇਹ ਇਹਦਾ ਸਭ ਨਾਮ ਤੋਂ ਸਿੱਖਣੇ ਲੋਕ ਨੇ, ਉਹ ਫਿਰ ਭੂਤਨਾਂ ਦੇ ਬਰਾਬਰ ਨੇ ਨਾ। ਇਹ ਫਿਰ ਭੂਤਨਾਂ ਵਾਲੀ ਖੇਡ ਹੈ ਨਾ, ਕੁਦਰਤ ਤੋਂ ਵੀ ਉਲਟੇ ਜਾ ਕੇ। ਜੇ ਆਪਾਂ ਕੁਦਰਤ ਦੀ ਗੱਲ ਕਰੀਏ, ਰੱਬ ਦੀ ਗੱਲ ਕਰੀਏ, ਉਹ ਤੋਂ ਉਲਟ ਜਾ ਕੇ ਸਾਰਾ ਕੁਛ ਹੈ। ਮਨੁੱਖ ਮਹਾਰਾਜ ਨੇ, ਅਕਾਲ ਪੁਰਖ ਨੇ, ਰੱਬ ਨੇ ਮਨੁੱਖ ਬਣਾਇਆ, ਇਸਤਰੀ ਬਣਾਈ, ਦੋਵਾਂ ਦਾ ਸੁਮੇਲ ਆ, ਉਹ ਬੱਚਾ ਪੈਦਾ ਹੁੰਦਾ, ਉਹ ਇੱਕ ਪ੍ਰੈਕਟੀਕਲ ਪ੍ਰੈਕਟਿਸ ਹੁੰਦੀ ਹੈ, ਉਹ ਚੱਲਦੀ ਆ। ਪਰ ਇਹਦੇ ਵਿੱਚ ਇਹਨਾਂ ਦੇ ਵੱਲੋਂ ਸਾਰਾ ਕੁਝ ਬਾਹਰ ਜਾ ਕੇ, ਕੁਦਰਤ ਤੋਂ ਬਾਹਰ ਜਾ ਕੇ ਕੀਤਾ ਜਾ ਰਿਹਾ ਕਿ ਮਹਾਰਾਜ ਸੱਚੇ ਪਾਤਸ਼ਾਹ ਜਿਹੜੇ ਅਕਾਲ ਪੁਰਖ ਨੇ, ਜਿਹੜਾ ਰੱਬ ਆ, ਜਿਹਨੂੰ ਇਹ ਵੀ ਮੰਨਦੇ ਹੋਣਗੇ, ਇਹਨਾਂ ਦਾ ਵੀ ਰੱਬ ਹੋਊਗਾ ਨਾ, ਕਿ ਉਹਨਾਂ ਨੇ ਕਿਉਂ ਨਹੀਂ ਇੱਦਾਂ ਦਾ ਕੁਝ ਕਰ ਦਿੱਤਾ।
ਉਹਨਾਂ ਨੇ ਕਿਉਂ ਇੱਕ ਪ੍ਰੈਕਟਿਸ ਜਿਹੜੀ ਇਹ ਕੀਤੀ, ਕਿਉਂ ਦਿਖਾਈ, ਸਮਝਣ ਵਾਲੀ ਗੱਲ ਆ ਨਾ। ਸੋ ਉਹ ਤੋਂ ਬਾਹਰ ਜਾ ਕੇ ਕਰ ਰਹੇ ਹੋ ਤੁਸੀਂ, ਤੁਸੀਂ ਕੁਦਰਤ ਤੋਂ ਵੀ ਬਾਹਰ ਜਾ ਕੇ ਕਰ ਰਹੇ ਹੋ, ਤੁਸੀਂ ਸਿਧਾਂਤਾਂ ਤੋਂ ਬਾਹਰ ਜਾ ਕੇ ਕਰ ਰਹੇ ਹੋ। ਦੂਸਰੀ ਵੀਰ ਜੀ, ਜਿਨ੍ਹਾਂ ਦਾ ਕਲਚਰ ਉਹਨਾਂ ਨੂੰ ਮੁਬਾਰਕ, ਸਿੱਖਾਂ ਦਾ ਇਹ ਕਲਚਰ ਨਹੀਂ, ਪੰਜਾਬ ਦਾ ਇਹ ਕਲਚਰ ਨਹੀਂ, ਇਸ ਕਰਕੇ ਇਹਦਾ ਵਿਰੋਧ ਹੈ। ਤੇ ਉਹ ਗੰਦ ਜਿਹੜਾ ਇਹ ਪਾ ਰਹੇ ਨੇ, ਉਹ ਗੰਦ ਨਾ ਅਸੀਂ ਪਹਿਲਾਂ ਵੀ ਮਹਾਰਾਜ ਕਿਰਪਾ ਕਰਨ, ਸਿਰਫ Paramjit Singh Akali ਦੀ ਗੱਲ ਨਹੀਂ ਇੱਥੇ, ਗੱਲ ਇੱਥੇ ਸਿੱਖ ਸਿਧਾਂਤਾਂ ਦੀ ਆ, ਗੱਲ ਇੱਥੇ ਮਰਿਆਦਾ ਦੀ ਆ, ਗੱਲ ਇੱਥੇ ਪੰਜਾਬ ਦੀ ਅਣਖ ਤੇ ਗੈਰਤ ਦੀ ਆ ਵੀ ਜਿਹੜੇ ਪੰਜਾਬ ਦੀਆਂ ਮਾਵਾਂ ਉਹ ਯੋਧੇ ਜੰਮਦੀਆਂ ਨੇ, ਇੱਥੇ ਸੂਰਮੇ ਜੰਮੇ ਨੇ, ਇੱਥੇ ਯੋਧਿਆਂ ਨੇ ਜਨਮ ਲਿਆ। ਇੱਥੇ ਇਸ ਤਰੀਕੇ ਦੇ ਨਾਲ ਇੱਦਾਂ ਦੇ ਜਿਹੜੇ ਲੋਕ ਨੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਵੀ ਸਾਡੀ ਐਲ ਜੀ ਬੀ ਟੀ ਕਮਿਊਨਿਟੀ ਆ ਜੀ, ਅਸੀਂ ਉਹਦੇ ਹੱਕਾਂ ਦੀ ਖਾਤਰ, ਇਹ ਸਭ ਢਕਵਾਂਝ ਨੇ ਗੱਲਾਂ ਨੇ। ਅਸਲ ਦੇ ਵਿੱਚ ਜਿਹੜੀ ਇਹ ਜਿਹੜੀ ਚੀਜ਼ ਦਾ ਸ਼ਿਕਾਰ ਸਾਡੇ ਨੌਜਵਾਨ ਬੱਚੇ ਬੱਚੀਆਂ ਹੋ ਰਹੇ ਨੇ, ਇਹ ਬਹੁਤ ਜ਼ਿਆਦਾ ਖਤਰਨਾਕ ਤੇ।
ਬਿਲਕੁਲ ਅਕਾਲੀ ਜੀ, ਜੇ ਦੇਖਿਆ ਜਾਵੇ ਤਾਂ ਅਠਾਰਵੀਂ ਸਦੀ ਜਾਂ ਪਿਛਲੀ ਸਦੀਆਂ ਵੇਖੀ ਜਾਵੇ, ਪਰ ਇਹ ਸਾਰਾ ਵੀਹਵੀਂ ਸਦੀ ਦੇ ਵਿੱਚ ਸ਼ੁਰੂਆਤ ਦੇ ਵਿੱਚ ਇਹ ਦੌਰ ਸਾਹਮਣੇ ਆਇਆ, ਕਿਉਂਕਿ ਵੈਸਟਰਨ ਕਲਚਰ ਨੂੰ ਜਿਵੇਂ ਸਟੇਟਸ ਬਣਾ ਕੇ ਅਪਣਾਇਆ ਜਾ ਰਿਹਾ। ਕੀ ਲੱਗਦਾ ਕਿ ਜਿੱਥੇ ਤੁਸੀਂ ਪਹਿਲਾਂ ਵੀ ਗੱਲ ਕੀਤੀ ਵੀ ਜਿੱਥੇ ਕਿ ਸਾਧੂ ਸੰਤ ਹੋਏ ਨੇ, ਸੁਰਬੀਰ ਯੋਧੇ ਹੋਏ ਨੇ, ਉਹ ਧਰਤੀ ਹੈ, ਤੇ ਅੱਜ ਇਸ ਧਰਤੀ ਤੇ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਹੋਣ ਜਾ ਰਹੇ ਨੇ,
ਯਾਰ ਤੁਸੀਂ ਦੇਖੋ ਵੀ ਸੋਸ਼ਲ ਮੀਡੀਆ ਭਰੀ ਪਈ ਸਟੂਲਿਆਂ ਦੇ ਨਾਲ ਕਿਸ ਤਰੀਕੇ ਦੇ ਨਾਲ ਉਹ ਪੇਸ਼ ਕੀਤਾ ਜਾਂਦਾ,
ਔਰ ਲੋਕ ਵਹਿੰਦੇ ਵੀ ਚੰਗੀ ਤਰ੍ਹਾਂ ਇਹਨਾਂ ਨੂੰ।
ਲੋ ਪਤਾ ਗੱਲ ਕੀ ਹੈ, ਇਹੋ ਤਾਂ ਮਾਨਸਿਕਤਾ ਨਾ ਸਾਡੀ। ਹੁਣ ਜਿੰਨਾ ਮਾਵਾਂ ਦੇ ਉਹ ਬੱਚੇ ਨੇ, ਜਿੰਨਾ ਮਾਪਿਆਂ ਦੇ ਬੱਚੇ ਨੇ, ਉਹ ਤੇ ਕੀ ਬੀਤਦੀ ਹੋਊਗੀ? ਕੋਈ ਕੋਈ ਮਾਂ ਕੋ ਚਾਹੂਗੀ ਕਿ ਮੇਰਾ ਬੱਚਾ ਜਿਹੜਾ ਵਾ ਉਹ ਜਿਹਨੂੰ ਉਹਨੇ ਨੌ ਮਹੀਨੇ ਢਿੱਡ 'ਚ ਰੱਖ, ਕੁੱਖ 'ਚ ਰੱਖ ਕੇ ਉਹਨੇ ਪੀੜਾਂ ਲੈ ਕੇ ਜੰਮਿਆ ਤੇ ਇੱਕ ਆਸ ਦੇ ਨਾਲ, ਤੇ ਉਹ ਚਾਹੂਗੀ ਕਿ ਮੇਰਾ ਬੱਚਾ ਇੱਦਾਂ ਦਾ ਹੋਵੇ? ਕੋਈ ਵੀ ਮਾਂ, ਖਾਸ ਕਰਕੇ ਸਿੱਖ ਮਾਂ ਕੋਈ।
ਅਲੀ, ਕਾਰਨ ਕੀ ਹੈ, ਕਿਉਂ ਨੌਜਵਾਨੀ ਇਸ ਪਾਸੇ ਜਾਂਦੀ ਜਾ ਰਹੀ?
ਬਹੁਤ ਕਾਰਨ ਨੇ। ਸਭ ਤੋਂ ਵੱਡਾ ਕਾਰਨ ਜਿਹੜਾ ਉਹ ਆ ਵੀ ਗੁਰਮਤਿ ਤੋਂ ਹੀਣੇ ਹੋਣਾ, ਗੁਰ ਸਿਧਾਂਤਾਂ ਤੋਂ ਹੀਣੇ ਹੋਣਾ, ਗੁਰ ਮਰਿਆਦਾ ਤੋਂ ਹੀਣੇ ਹੋਣਾ, ਆਪਣੇ ਸੱਭਿਆਚਾਰ, ਆਪਣੇ ਇਤਿਹਾਸ ਤੋਂ ਸੱਖਣੇ ਹੋਣਾ। ਜਿਹੜੇ ਬੱਚੇ ਨੂੰ ਜੰਮਦਿਆਂ ਤੁਸੀਂ ਹੱਥਾਂ 'ਚ ਫੋਨ ਫੜਾ ਕੇ ਤੇ ਕਾਰਟੂਨ ਵੇਖਣ ਲਾ ਤਾ, ਉਹ ਇਹੋ ਜਿਹੇ ਕਾਰਟੂਨ ਹੀ ਮੰਨਣਗੇ ਨਾ। ਇਹੋ ਜਿਹੀਆਂ ਸਕਲਟਾਂ ਪਾ ਕੇ ਤੇ ਦਾੜੇ ਪ੍ਰਕਾਸ਼ ਨੇ, ਦਸਤਾਰਾਂ ਤੇ ਸਕਲਟਾਂ ਪਾਈ ਫਿਰਦੇ ਨੇ, ਸੁਰਖੀਆਂ ਲਾਈ ਫਿਰਦੇ ਨੇ ਮੂੰਹ ਤੇ। ਔਰਤ ਦਾ ਕਾਰਜ ਆ ਇਹ, ਔਰਤ ਨੂੰ ਬਖਸ਼ਿਆ ਮਹਾਰਾਜ ਨੇ, ਉਹਦਾ ਕੰਮ ਆ ਉਹ ਉਹ ਕਰੇ ਸੋ ਆਪਣ, ਉਹਦੇ ਵਾਸਤੇ ਬਖਸ਼ਿਆ ਸੀ। ਪਹਿਲੀ ਗੱਲ ਤਾਂ ਸਿੱਖ ਦਾ ਜਿਹੜਾ ਸਿਧਾਂਤ ਸੀ, ਦਰਿਆ ਦਸਤਾਰ ਸੀ ਸਿਰਾਂ ਦੇ ਉੱਤੇ, ਦਾੜੇ ਪ੍ਰਕਾਸ਼ ਤੇ ਅੰਮ੍ਰਿਤ ਸੀ ਛਕਾਇਆ ਮਹਾਰਾਜ ਨੇ ਸਾਨੂੰ, ਸਿੰਘਣ ਸਿੰਘਣੀਆਂ ਨੂੰ ਸਜਾਇਆ ਸੀ, ਸ਼ੇਰ ਬਣਾਇਆ ਸੀ, ਸ਼ੇਰਨੀਆਂ ਦਾ ਰੂਪ ਦਿੱਤਾ ਸੀਗਾ। ਇੱਥੇ ਤਾਂ ਖੇਡ ਹੀ ਨਵੀਂ ਚੱਲ ਪਈ ਆ। ਇੱਥੇ ਤਾਂ ਇਹ ਮੈਨੂੰ ਲੱਗਦਾ ਵੀ ਜਿਹੜੇ ਇਹ ਵੇਸ਼ਭੂਸ਼ਾ ਮੈਂ ਕਿਸੇ ਜਾਨਵਰ ਨਾਲ ਕੰਪੇਅਰ ਨਹੀਂ ਕਰ ਸਕਦਾ, ਇੰਨੀ ਛੋਟੀ ਮਾਨਸਿਕਤਾ ਹੋ ਗਈ। ਕਾਰਨ ਦੀ ਤੁਸੀਂ ਗੱਲ ਕਰਦੇ ਹੋ, ਕਾਰਨ ਆਪਣੇ ਆਪ ਨੂੰ ਮਾਡਰਨਾਈਜ਼ ਦੇ ਨਾਂ ਦੇ ਉੱਤੇ, ਮਾਡਰਨ ਹੋਣ ਦੇ ਨਾਂ ਦੇ ਉੱਤੇ, ਬਾਹਰੀ ਕਲਚਰ ਜਿਹੜਾ ਵਿਦੇਸ਼ੀ ਕਲਚਰ ਆ ਉਹਨੂੰ ਅਪਣਾਉਣ ਦੇ ਨਾਂ ਦੇ ਉੱਤੇ ਸਾਰਾ ਕੁਝ ਹੋ ਰਿਹਾ ਵਾ। ਬਹੁਤਾਂਤ ਤਾਂ ਮੈਂ ਤੁਹਾਨੂੰ ਦੱਸਿਆ ਵੀ ਇੱਥੇ ਸੋਸ਼ਲ ਮੀਡੀਆ ਤੇ ਵਿਊ ਖਾਤਰ ਆ। ਐਗਜ਼ਾਮਪਲ ਸਾਡੇ ਕੋਲ ਬਹੁਤ ਨੇ ਇੱਥੇ, ਅਸੀਂ ਤੁਹਾਨੂੰ ਪ੍ਰੈਕਟੀਕਲੀ ਸਬੂਤਾਂ ਸਮੇਤ ਦੇ ਸਕਦੇ ਹਾਂ। ਮੀਡੀਆ ਦੇ ਵਿੱਚ ਹੀ ਤੁਹਾਡੇ ਇੱਕ ਵੀਡੀਓ ਚੱਲ ਰਹੀ ਹੈ ਵੀ ਕੋਈ ਸਮਾਜ ਸੇਵੀ ਨੌਜਵਾਨਾਂ ਨੂੰ Amritsar ਦੇ ਵਿੱਚ ਹੀ ਇੱਕ ਇਸੇ ਆਪਣੇ ਆਪ ਨੂੰ ਗੇ ਕਹਿਣ ਵਾਲੇ ਨੌਜਵਾਨ ਨੂੰ ਘੇਰ ਕੇ ਸਵਾਲ ਕੀਤੇ ਗਏ ਤੇ ਉਹਨੇ ਗੱਲ ਮੰਨੀ। ਮੇਰੇ ਕੋਲ ਵੀਡੀਓ ਪਈ ਆ ਵੀ ਜਿਹਦੇ ਉਹਨੇ ਕੀ ਕਹੀ ਵੀ ਮੈਂ ਤਾਂ ਸਿਰਫ ਵਿਊ ਦੀ ਖਾਤਰ ਲਿੱਤਾ ਸੀ, ਮੈਂ ਤਾਂ ਮੁੰਡਾ ਵਾਂ। ਹੁਣ ਇੱਥੇ ਬਹੁਤ ਲੋਕ ਇਹ ਵੀ ਨੇ। ਅੱਜ ਇੱਕ ਸਾਡੇ ਮੇਰੇ ਚੈਨਲ ਦੇ ਉੱਤੇ ਇੱਕ ਬਾਈਟ ਹੋ ਰਹੀ ਹੋ ਰਹੀ ਸੀਗੀ, ਵਿਚਾਰ ਹੋ ਰਹੀ ਸੀ, ਬਹਿਸ ਹੋ ਰਹੀ ਸੀ, ਕਹਿ ਰਹੇ ਸੀਗੀ, ਤੇ ਉਹਦੇ 'ਚ ਉਹਨਾਂ ਨੂੰ ਸਪੋਰਟ ਕਰਨ ਵਾਲਾ ਮੁੰਡਾ ਐਲ ਜੀ ਬੀ ਟੀ ਕਮਿਊਨਿਟੀ ਨੂੰ ਇਹ ਗੱਲ ਖੁਦ ਮੰਨ ਕੇ ਗਿਆ ਵੀ ਸਾਡੀ ਕਮਿਊਨਿਟੀ ਦੇ ਵਿੱਚ ਇੱਦਾਂ ਦੇ ਬਹੁਤ ਲੋਕ ਨੇ ਜਿਹੜੇ ਲੱਚਰਤਾ ਫੈਲਾਉਂਦੇ ਨੇ, ਅਸ਼ਲੀਲਤਾ ਫੈਲਾਉਂਦੇ ਨੇ ਤੇ ਇਹਨੂੰ ਇਸ ਕੰਟੈਂਟ ਨੂੰ ਇਸ ਤਰੀਕੇ ਨਾਲ ਪੇਸ਼ ਕਰਕੇ ਸਿਰਫ ਨੈੱਟ ਤੇ ਵਿਊ ਲੈਂਦੇ ਨੇ। ਸੋ ਮੰਨਦੇ ਨੇ ਲੋਕ। ਜੇ ਤੁਸੀਂ ਇਸ ਕਮਿਊਨਿਟੀ ਦੇ ਹੱਕਾਂ ਦੀ ਖਾਤਰ ਲੜ ਰਹੇ ਹੋ ਤੇ ਉਹਨਾਂ ਨਾਲ ਜਿਹੜਾ ਤਸ਼ੱਦਦ ਹੁੰਦਾ ਹੋਊਗਾ ਜਾਂ ਉਹਨਾਂ ਨੂੰ ਕੋਈ ਜ਼ੁਲਮ, ਉਹਦੇ ਵਾਸਤੇ ਲੜੋ, ਪਰ ਇਹਦਾ ਮਤਲਬ ਥੋੜ੍ਹੀ ਇਹ ਥੋੜ੍ਹੀ ਸੜਕਾਂ ਤੇ ਨੰਗੇ ਹੋ ਕੇ ਨੱਚੋ ਤੁਸੀਂ, ਖਾਸ ਕਰਕੇ ਸਾਡੇ ਸ਼ਹੀਦਾਂ ਦੀ ਧਰਤੀ ਦੇ ਉੱਤੇ ਜਿੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਰਗੇ ਪਵਿੱਤਰ ਸਥਾਨ ਸ਼ੋਭਿਤ ਹੋਣ, ਜਿੱਥੇ ਸਾਡੇ ਸ਼ਹੀਦਾਂ ਦਾ ਵੱਡਿਆਂ ਦਾ ਖੂਨ ਡੋਲਿਆ ਹੋਵੇ, ਤੁਸੀਂ ਉੱਥੇ ਗੰਦ ਪਰੋਸੋ। ਆਲਰੇਡੀ ਸਾਡੇ ਤਾਂ ਅਸ਼ਲੀਲਤਾ ਇੰਨੀ ਜ਼ਿਆਦਾ ਫੈਲ ਗਈ ਆ, ਸਾਡੀਆਂ ਬੱਚੀਆਂ ਤੁਸੀਂ ਦੇਖੋ ਪੰਜਾਬ ਦੀਆਂ ਧੀਆਂ ਕਿਵੇਂ ਉਹ ਇੰਸਟਾਗ੍ਰਾਮ ਦੇ ਉੱਤੇ, ਇੰਟਰਨੈਟ ਦੇ ਉੱਤੇ ਅੱਧ ਨੰਗੀਆਂ ਹੋ ਕੇ ਨੱਚਦੀਆਂ ਫਿਰਦੀਆਂ ਨੇ। ਆਲਰੇਡੀ ਸਾਡੀ ਨਸਲਕੁਸ਼ੀ ਬਹੁਤ ਵੱਡੇ ਪੱਧਰ ਤੇ ਹੋ ਰਹੀ ਹੈ ਤੇ ਇੱਕ ਨਵਾਂ ਹਮਲਾ ਜਿਹੜਾ ਬਹੁਤ ਸਾਡੇ ਤੇ ਹੋਣ ਜਾ ਰਿਹਾ। ਇਹ ਹੁੰਦਾ ਹੋਊਗਾ ਪਹਿਲਾਂ, ਮੈਨੂੰ ਬਹੁਤ ਭੈਣ ਭਰਾਵਾਂ ਦੇ ਸਵਾਲ ਹੈ ਜੀ, ਤਾਂ ਪਰ ਲੰਮੇ ਸਮੇਂ ਤੋਂ ਹੋ ਰਿਹਾ। ਦੇਖੋ, ਅੱਖੀਂ ਵੇਖ ਕੇ ਜ਼ਹਿਰ ਨਹੀਂ ਖਾਧਾ ਜਾਂਦਾ। ਸਾਨੂੰ ਨਹੀਂ ਸੀ ਪਤਾ, ਸਾਡੀ ਇਹ ਫੀਲਡ ਨਹੀਂ, ਸਾਡੀ ਲਾਈਨ ਨਹੀਂ, ਸਾਨੂੰ ਅੱਜ ਪਤਾ ਲੱਗਾ, ਅਸੀਂ ਤਾਂ ਵਿਰੋਧ ਕੀਤਾ, ਗਾਂਹ ਵੀ ਕਰਾਂਗੇ। ਇਹ ਥੋੜ੍ਹੀ ਹੈ ਵੀ ਅੱਜ ਅਸੀਂ ਵਿਰੋਧ ਕੀਤਾ ਤੇ ਗਾਂਹ ਛੱਡ ਦਿਆਂਗੇ ਵੀ ਕੋਈ ਗੱਲ ਨਹੀਂ, ਇੱਥੇ ਕਰ ਲਓ, ਉੱਥੇ ਕਰ ਲਓ, ਇੱਦਾਂ ਨਹੀਂ। ਚੰਡੀਗੜ੍ਹ 'ਚ ਹੋਇਆ, ਕਹਿੰਦੇ ਜੇ ਚੰਡੀਗੜ੍ਹ 'ਚ ਹੋਇਆ ਫਿਰ ਸਾਡੀਆਂ ਗੈਰਤਾਂ ਮਰ ਗਈਆਂ, ਸਾਡੀ ਅਣਖ ਮਰ ਗਈ, ਸਾਡੀ ਜ਼ਮੀਰਾਂ ਮਰ ਗਈਆਂ। ਕੀ ਗੱਲ ਸਿੱਖਾਂ ਦੀਆਂ? ਜੇ ਚੰਡੀਗੜ੍ਹ 'ਚ ਹੋ ਰਿਹਾ ਇੰਨੇ ਲੰਮੇ ਸਮੇਂ ਤੋਂ, ਰੋਕਿਆ ਕਿਉਂ ਨਹੀਂ ਕਿਸੇ ਨੇ? ਕਿਉਂ ਨਹੀਂ ਵਿਰੋਧ ਕਰਦੇ ਅਸੀਂ? ਜਾਂ ਫਿਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਇੱਦਾਂ ਦੇ ਹੋ ਜਾਣ? ਤੁਸੀਂ ਕੀ ਮਾਵਾਂ ਚਾਹੁੰਦੀਆਂ ਨੇ ਵੀ ਹਰੀ ਸਿੰਘ ਨਲੂਏ ਵਰਗੇ ਯੋਧੇ ਨਾ ਜੰਮੀਏ? ਨਹੀਂ ਚਾਹੁੰਦੀਆਂ ਕਿ ਮੱਸੇ ਰੰਗੜ ਦਾ ਸਿਰ ਲਾਹੁਣ ਵਾਲੇ ਯੋਧੇ ਪੈਦਾ ਹੋਣ, ਸੁੱਖਾ ਸਿੰਘ, ਮਹਿਤਾਬ ਸਿੰਘ ਵਰਗੇ? ਕਿ ਜਾਂ ਫਿਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਇਹ ਤੁਹਾਡੇ ਬੱਚੇ ਜਿਹੜੀ ਇਸ ਫੀਲਡ 'ਚ ਵੜ ਗਏ ਨੇ, ਵੜ ਜਾਣ, ਤੇ ਤੁਸੀਂ ਇਹਨਾਂ ਨੂੰ ਜਿਹੜਾ ਵਾ ਉਹ ਬਿਲਕੁਲ ਹੀ ਨਕਾਰ ਦਿਓ? ਹੁਣ ਸਾਡੇ ਬੱਚੇ ਨਸ਼ਾ ਕਰਦੇ, ਐਗਜ਼ਾਮਪਲ ਮੈਂ ਤੁਹਾਨੂੰ ਦਿੰਦਾ, ਮਾਂ ਕੀ ਕਰਦੀ ਹੈ? ਸਾਡੇ ਕੋਲ ਕੇਸ ਆਉਂਦੇ ਨੇ, ਅੱਜ ਵੀ ਅਸੀਂ ਵਿਦਿਆਲਾ ਬਣਾ ਰਹੇ, ਤੁਹਾਨੂੰ ਪਤਾ ਜੇਠੂਵਾਲ, ਸਾਡੇ ਕੋਲ ਰੋਜ਼ ਕੇਸ ਉੱਥੇ ਆਉਂਦੇ ਨੇ। ਮਾਵਾਂ ਨੂੰ ਪੁੱਛੀਦਾ ਤੁਸੀਂ ਕਿਉਂ ਇਹਨਾਂ ਨੂੰ ਡਿਫੈਂਡ ਕਰਦੀ ਹੈ ਜੀ? ਕਹਿੰਦੇ ਜੀ ਸਾਨੂੰ ਇਹ ਗੱਲ ਜੇ ਨਸ਼ਾ ਨਹੀਂ ਦੇਵਾਂਗੇ, ਪੈਸੇ ਨਹੀਂ ਦੇਵਾਂਗੇ ਤੇ ਇਹ ਮਰ ਜਾਣਗੇ। ਤੇ ਮੈਂ ਕਿਹਾ ਮਰ ਤਾਂ ਤੁਸੀਂ ਆਪ ਰਹੇ ਹੋ, ਉਹਨਾਂ ਨੂੰ ਮਾਰ ਰਹੇ ਹੋ, ਮਾਰ ਤਾਂ ਆਪ ਰਹੇ ਹੋ ਨਾ। ਹੱਥੀਂ ਪੈਸੇ ਦਿੰਦੇ ਹੋ, ਕਮਾਈ ਕੁਛ ਕਰਦੇ ਹੋ, ਬੱਚਿਆਂ ਨੂੰ ਜ਼ਹਿਰ ਪੀਣ ਤੇ ਪੈਸੇ ਦਿੰਦੇ ਹੋ ਤੇ ਤੁਸੀਂ ਹੱਥੀਂ ਮਾਰ ਰਹੇ ਹੋ। ਪਰ ਕਹਦੇ ਕਾਹਦੇ ਕਰਕੇ ਦਿੰਦੇ ਜੀ? ਮੋਹ ਆ ਬੱਚੇ ਨਾਲ, ਮਮਤਾ, ਮੇਰਾ ਪੁੱਤ ਜਿਹੜਾ ਇੱਕ ਨਸ਼ੇ ਬਿਨਾਂ ਮਰ ਨਾ ਜਾਵੇ ਤੋੜ ਨਾਲ। ਤੇ ਇਸੇ ਤਰੀਕੇ ਨਾਲ ਮੈਂ ਇਸ ਫੀਲਡ ਨੂੰ ਸਮਝਦਾ, ਜਿਹੜੇ ਮਾਂ ਪਿਓ ਇਹਨਾਂ ਨੂੰ ਸਪੋਰਟ ਕਰਦੇ ਨੇ, ਮਜਬੂਰੀ ਵਸ ਕਰਦੇ ਨੇ ਵੀ ਜੇ ਕਿਸੇ ਬੱਚੇ ਨੂੰ ਆਪਾਂ ਬੱਚਾ ਕਿਤੇ ਬਾਹਰ ਨਾ ਨਿਕਲੇ ਸਾਡੇ ਹੱਥੋਂ ਜਾਂ ਚੱਲ ਨਾ ਜਾਵੇ ਕਿਤੇ ਜਾਂ ਸਾਨੂੰ ਛੱਡ ਨਾ ਜਾਵੇ, ਹਨਾ, ਤੇ ਸ਼ਾਇਦ ਇਸੇ ਡਾਇਰੈਕਟ ਕਰੀ ਜਾਂਦੇ ਨੇ। ਪਰ ਨਹੀਂ, ਤੁਸੀਂ ਇਹਨਾਂ ਦੇ ਵਾਰਸ ਨਹੀਂ ਹੈਗੇ, ਤੁਸੀਂ ਯੋਧਿਆਂ ਦੇ ਵਾਰਸ ਹੋ। ਤੁਸੀਂ ਆਪਣੀ ਅਣਖ ਗੈਰਤ ਜਿਉਂਦੀ ਰੱਖੋ। ਇਸ ਮਾਡਰਨਾਈਜ਼ ਦੇ ਨਾਂ ਤੇ, ਆਜ਼ਾਦੀ ਦੇ ਨਾਂ ਦੇ ਉੱਤੇ ਜਿਹੜਾ ਇਹ ਗੰਦ ਪਰੋਸਿਆ ਜਾ ਰਿਹਾ, ਜਿਹੜੀ ਇਹ ਨਸਲਕੁਸ਼ੀ ਹੋ ਰਹੀ ਆ, ਇਹ ਬੜੀ ਖਤਰਨਾਕ ਤੇ ਘਾਤਕ ਹੈ, ਸਾਨੂੰ ਰੋਕਣੀ ਪਊਗੀ।
ਜਿਹੜੇ ਮਹੰਤਾਂ ਦੀ ਤੁਸੀਂ ਗੱਲ ਕੀਤੀ ਜਾਂ ਬਾਬੇ ਹੁੰਦੇ ਨੇ ਜਿਨ੍ਹਾਂ ਨੂੰ ਲੋਕ ਸਤਿਕਾਰ ਨਾਲ ਘਰੇ ਬੁਲਾਉਂਦੇ ਵੀ ਨੇ, ਆਸ਼ੀਰਵਾਦ ਵੀ ਬੱਚਿਆਂ ਜਿਹੜੇ ਲੈਂਦੇ ਨੇ, ਸ਼ਗਨ ਵਿਹਾਰ ਵੀ ਹੁੰਦੇ ਨੇ, ਕਿ ਉਹ ਵੀ ਇਹਨਾਂ ਤੇ ਇਤਰਾਜ਼ ਕਰਦੇ ਨੇ?
ਹੂੰ ਹੂੰ ਹੂੰ
ਕਿਉਂਕਿ ਦੇਖੋ ਉਹਨਾਂ ਨੂੰ ਤਾਂ ਕੁਦਰਤੀ ਬਾਬੇ ਬਣਾਤਾ, ਪਰ ਇਹ ਲੋਕ ਤਾਂ ਜਾਣ ਬੁੱਝ ਕੇ ਫਿਰ ਉਹਨਾਂ ਨੂੰ ਵੀ ਇਤਰਾਜ਼ ਹੋਏਗਾ।
ਹਾਂ, ਇਹ ਉਹ ਉਹ ਤਾਂ ਵੇਖੋ ਨਾ, ਜੇ ਕੁਦਰਤ ਤੌਰ ਦੇ ਉੱਤੇ ਉਹ ਇਦਾਂ ਦਾ, ਪਰ ਉਹ ਇਦਾਂ ਦੇ ਕੰਮ ਤਾਂ ਨਹੀਂ ਨਾ ਕਰਦੇ ਜਿੱਦਾਂ ਦੇ ਇਹ ਸੈਕਸ਼ੂਅਲੀ ਇਦਾਂ ਤਰੀਕੇ ਨਾਲ ਜੋ ਕੁਝ ਤੁਹਾਡੇ ਸਾਹਮਣੇ ਸਾਰਾ ਕੁਝ ਹੋ ਰਿਹਾ, ਸਮਾਜ ਦੇ ਸਾਹਮਣੇ ਸਾਰਾ ਕੁਝ ਹੋ ਰਿਹਾ।
ਉਹ ਤਾਂ ਨਹੀਂ ਇੱਦਾਂ ਦਾ ਕੁਛ ਸੁਣਿਆ ਤੁਸੀਂ, ਕੁਛ ਦੇਖਿਆ ਨਹੀਂ ਇੱਦਾਂ ਦਾ ਕੁਛ? ਉਹ ਇੱਕ ਸੱਭਿਅਕ ਹੁੰਦੇ ਨੇ, ਉਹਨਾਂ ਦੇ ਪਹਿਰਾਵੇ ਜਿਹੜੇ ਹੁੰਦੇ ਨੇ ਉਹ ਬੜੇ ਸੱਭਿਅਕ ਹੁੰਦੇ ਨੇ, ਠੀਕ ਆ। ਉਹ ਆਉਂਦੇ ਨੇ, ਨੱਚਦੇ ਗਾਉਂਦੇ ਨੇ, ਵਧਾਈ ਲੈਂਦੇ ਨੇ, ਉਹ ਕੁਦਰਤ ਵਾਲੇ ਉਹਨਾਂ ਦੇ। ਪਰ ਉਹਨਾਂ ਦਾ ਤੁਸੀਂ ਕੋਈ ਇੱਦਾਂ ਤਾਂ ਨਹੀਂ ਦੇਖਿਆ ਅੱਜ ਤੱਕ ਕਿ ਦੇਖਿਆ ਵੀ ਉਹ ਨੰਗੇ ਹੋ ਕੇ ਨੰਗੇਜ ਪਰੋਸ ਕੇ ਹੋਣ ਤੇ ਉਹ ਸੋਸ਼ਲ ਮੀਡੀਆ ਦੇ ਉੱਤੇ ਜਾਂ ਇੱਥੇ ਸੜਕਾਂ ਦੇ ਉੱਤੇ ਨੱਚਦੇ ਫਿਰਦੇ ਹੋਣ? ਨਹੀਂ। ਠੀਕ ਆ, ਉਹ ਅਕਾਲ ਪੁਰਖ ਦਾ ਹੁਕਮ ਆ, ਉਹਨਾਂ ਨੂੰ ਇੱਦਾਂ ਦਾ ਉਹਨਾਂ ਨੇ ਬਣਾ ਦਿੱਤਾ ਮਹਾਰਾਜ ਨੇ, ਠੀਕ ਹੈ, ਇੱਕ ਲੈਵਲ ਤੱਕ। ਪਰ ਕੀ ਉਹਨਾਂ ਨੇ ਕੁਦਰਤ ਦੇ ਕਿਸੇ ਅਸੂਲ ਨੂੰ ਤੋੜਿਆ ਤਾਂ ਨਹੀਂ? ਇਹ ਤਾਂ ਕੁਦਰਤ ਦਾ ਅਸੂਲ ਤੋੜ ਰਹੇ ਨੇ। ਮਨੁੱਖ ਬੰਦਾ ਬੰਦੇ ਦੇ ਨਾਲ ਜਿਹੜਾ ਉਹ ਸੈਕਸ਼ੂਅਲੀ ਅਟੈਚ ਹੋ ਰਿਹਾ। ਕਿਹੜੀ ਆਜ਼ਾਦੀ ਯਾਰ ਇਹ? ਇਹ ਸਾਡੀ ਆਜ਼ਾਦੀ ਨਹੀਂ ਹੈਗੀ ਮਿੱਤਰੋ, ਸਾਡੀ ਇਸ ਪੰਥ ਦੀ, ਸਿੱਖਾਂ ਦੀ ਇਹ ਸਾਡੀ ਆਜ਼ਾਦੀ ਨਹੀਂ ਹੈਗੀ। ਅਸੀਂ ਇਹੋ ਜਿਹੀ ਆਜ਼ਾਦੀ ਤੋਂ ਬਹੁਤ ਦੂਰ ਹਾਂ, ਅਸੀਂ ਦੂਰ ਹੀ ਰਹਿਣਾ ਚਾਹੁੰਦੇ ਹਾਂ ਤੇ ਇਹੋ ਜਿਹੀ ਆਜ਼ਾਦੀ ਤੁਹਾਨੂੰ ਮੁਬਾਰਕ। ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਇਹ ਕਰੋਗੇ ਕਿ ਤੁਸੀਂ ਚੰਦ ਬੰਦੇ ਇਕੱਠੇ ਹੋ ਕੇ ਆਖੋਗੇ ਵੀ ਅਸੀਂ ਇੱਥੇ ਗੰਦ ਪਾਈਏ ਤੇ ਗੰਦ ਪਰੋਸਣ, ਨਹੀਂ ਪਰੋਸਣ ਦਿੱਤਾ ਜਾਊਗਾ।
ਦੇਖਿਆ ਜਾਵੇ ਤਾਂ ਪਹਿਲਾ ਹਮਲਾ ਜਿਹੜਾ ਪੰਜਾਬ ਨੂੰ ਉਹ ਨਸ਼ਿਆਂ ਦਾ ਪਿਆ, ਆਹ ਜਿਹੜਾ ਹੁਣ ਜਿਹੜਾ ਹਮਲਾ ਇਹ ਨਵਾਂ ਹੀ ਹਮਲਾ ਜਿਹੜਾ ਗੇ ਬਣਨ ਲੱਗ ਗਏ ਨੌਜਵਾਨ ਇਸ ਪਾਸੇ ਤੁਰ ਪਏ।
ਹੂੰ
ਆਉਣ ਵਾਲਾ ਸਮਾਂ ਕੀ ਸੰਕੇਤ ਦਿੰਦਾ?
ਸਿੱਖ ਸਿੱਖ ਨੌਜਵਾਨੀ ਨੂੰ ਸਿਧਾਂਤਕ ਤੌਰ ਦੇ ਉੱਤੇ ਖਤਮ ਕਰਨ ਦੀ ਇੱਕ ਬਹੁਤ ਵੱਡੀ ਚਾਲ ਆ। ਉਹਦੇ ਵਿੱਚ ਲੱਚਰਤਾ, ਅਸ਼ਲੀਲਤਾ, ਗਾਣੇ, ਫਿਲਮਾਂ, ਫਿਲਮੀ ਐਕਟਰ ਐਕਟਰਨੀਆਂ ਦਾ ਵੱਡਾ ਰੋਲ ਆ। ਪਹਿਲਾਂ ਸਾਡੇ ਜਦੋਂ ਆਪਰੇਸ਼ਨ ਡੋਮੀਨੋਜ਼ ਦੇ ਨਾਂ ਤੇ ਅਖਾੜੇ ਲਾਏ, ਹੁਣ ਉਹ ਗੰਦ ਸਾਡੇ ਪਰੋਸਿਆ ਜਾ ਰਿਹਾ। ਕਿਵੇਂ ਬੱਚੇ ਬੱਚੀਆਂ ਸਾਡੇ ਗੰਦੇ ਗਾਣਿਆਂ ਦਾ ਸ਼ਿਕਾਰ ਹੋ ਕਰਕੇ ਦੇਖ ਰਹੇ ਹੋ ਤੁਸੀਂ, ਜਿਹੜੇ ਨੌਜਵਾਨ ਨੇ, ਵਾਹਿਗੁਰੂ, ਜਿਹੜੇ ਨੌਜਵਾਨ ਨੇ ਉਹ ਕਿਵੇਂ ਫਿਲਮੀ ਹੀਰੋਆਂ ਦਾ, ਗਾਣੇ ਵਾਲਿਆਂ ਦਾ ਨਕਲਾਂ ਕਰਕੇ ਤੇ ਉੱਦਾਂ ਦੇ ਉਹ ਜੇ ਫੀਮਾਂ ਦੇ ਗਾਣੇ ਆਉਂਦੇ ਨੇ, ਫੀਮਾਂ ਖਾਨ ਦੀ ਰੀਲਾਂ ਬਣਾਉਂਦੇ ਆ, ਹਥਿਆਰਾਂ ਦੀਆਂ ਰੀਲਾਂ ਬਣਾਉਂਦੇ ਨੇ। ਬਹੁਤ ਘਟਨਾਵਾਂ ਆਈਆਂ ਨੇ ਕਿ ਗਾਣਿਆਂ ਤੋਂ ਪ੍ਰਭਾਵਿਤ ਹੋ ਕੇ ਬੱਚਿਆਂ ਨੇ ਪਿਸਤੌਲ ਤੱਕ ਲੈ ਆਂਦੇ, ਦੇਸੀ ਕੱਟੇ ਲੈ ਆਂਦੇ, ਫੜੇ ਗਏ, ਪਰਚੇ ਹੋ ਗਏ, ਜ਼ਿੰਦਗੀ ਬਰਬਾਦ ਹੋ ਗਈ। ਬੱਚੀਆਂ ਜਿਹੜੀਆਂ ਸਾਡੀਆਂ ਨੇ ਉਹ ਇਹਨਾਂ ਫਿਲਮੀ ਹੀਰੋਇਨ ਨਾਲ ਵੇਖ ਕੇ ਉੱਦਾਂ ਦੇ ਅੱਧ ਨੰਗੇ ਕੱਪੜੇ ਪਾ ਕੇ ਤੇ ਉੱਦਾਂ ਦੇ ਅਸ਼ਲੀਲਤਾ ਪਰੋਸ ਰਹੀਆਂ ਨੇ। ਸੋ ਇਹ ਮਾਨਸਿਕ ਨਸਲਕੁਸ਼ੀ ਹੈ, ਬਹੁਤ ਵੱਡੇ ਪੱਧਰ ਤੇ ਨਸਲਕੁਸ਼ੀ ਹੈ। ਸਾਨੂੰ ਇਹਦੇ ਵਾਸਤੇ ਸੁਚੇਤ ਹੋਣਾ ਪਊਗਾ। ਅੱਗ ਲੱਗੀ ਹੋਈ ਆ, ਇਸ ਬੁਝਾ ਅੱਗ ਨੂੰ ਬੁਝਾਉਂਦੇ ਨਹੀਂ ਤੇ ਇਹ ਅੱਗ ਕਿਸੇ ਨੂੰ ਵੀ ਆਪਣੀ ਲਪੇਟ 'ਚ ਲੈ ਸਕਦੀ ਹੈ।
ਕੀ ਲੱਗਦਾ ਕਿ ਸੋਸ਼ਲ ਮੀਡੀਆ ਤੇ ਇੱਕ ਕਾਰਨ ਵੱਡਾ ਹੋ ਸਕਦਾ, ਹੋਰ ਵੀ ਕੋਈ ਵੱਡਾ ਕਾਰਨ ਹੋ ਸਕਦਾ ਕਿ ਅੰਦਰ ਹਾਰਮੋਨ ਹੀ ਜਿਹੜੇ ਚੇਂਜ ਹੋਣੇ ਸ਼ੁਰੂ ਹੋ ਗਏ, ਸੋਚ
ਹੂੰ ਬਿਲਕੁਲ ਹੈ। ਨਹੀਂ, ਹਾਰਮੋਨੀਅਮ ਹਾਰਮੋਨੀਅਮ ਚੇਂਜ ਹੋਣੇ ਇਹ ਇੱਕ ਵਿਸ਼ਾ ਵੱਖਰਾ ਵੀਰ ਜੀ। ਮੈਂ ਕਹਿੰਦਾ ਮੰਨ ਲਓ ਹਾਰਮੋਨੀਅਮ ਚੇਂਜ ਹੋ ਗਏ, ਤੁਸੀਂ ਉਹਨੂੰ
ਨਹੀਂ ਮਾਨਸਿਕ ਸੋਚ ਉਵੇਂ ਦੀ ਬਣ ਜਾਂਦੀ ਨਾ।
ਤੁਸੀਂ ਮੰਨ ਲਓ ਉਸ ਨੂੰ, ਯਾਰ ਇੱਕ ਪਰਦਾ ਹੁੰਦਾ, ਇੱਕ ਇੱਕ ਉਹਦਾ ਇੱਕ ਦਾਇਰਾ ਹੁੰਦਾ, ਉਹਦਾ ਇੱਕ ਪ੍ਰੋਟੋਕਾਲ ਹੁੰਦਾ। ਇਹ ਥੋੜ੍ਹੀ ਹੁੰਦਾ ਵੀ ਤੁਸੀਂ ਪਬਲਿਕਲੀ ਸੜਕਾਂ ਤੇ ਜਾ ਕੇ ਤੇ ਤੁਸੀਂ ਜੋ ਮਰਜ਼ੀ ਕਰੀ ਜਾਓਗੇ। ਮੰਨ ਲਓ ਇੱਕ ਮਿੰਟ ਵਾਸਤੇ ਵੀ ਚਲੋ ਮੈਂ ਤੁਹਾਨੂੰ ਡਿਫੈਂਡ ਨਹੀਂ ਕਰਦਾ ਵੀ ਤੁਹਾਡੀ ਮਜਬੂਰੀ ਹੋ ਗਈ, ਤੁਹਾਡਾ ਜੋ ਵੀ ਪਹਿਰਾ ਹੋ ਗਿਆ ਹੋ ਗਿਆ।
ਕਿਹੜੀ ਮਜਬੂਰੀ, ਐਸੀ ਕੀ ਮਜਬੂਰੀ ਹੈ ਜਿਹੜਾ ਕਿ
ਨਹੀਂ, ਮੈਂ ਐਗਜ਼ਾਮਪਲ ਤੁਹਾਨੂੰ ਦੇਣਾ, ਐਗਜ਼ਾਮਪਲ ਦੇਣਾ, ਮੰਨ ਲਓ ਇੱਕ ਮਿੰਟ ਵਾਸਤੇ, ਪਰ ਇਹ ਇੱਕ ਪਰਦਾ ਹੁੰਦਾ ਉਹਦਾ, ਉਹਦਾ ਇੱਕ ਸਿਸਟਮ ਹੁੰਦਾ। ਪਹਿਲੀ ਗੱਲ ਤਾਂ ਉਹ ਕਹਿੰਦੇ ਵੀ ਅਸੀਂ ਐਲਜੀਬੀਟੀ ਕਮਿਊਨਿਟੀ ਦੇ ਹੱਕਾਂ ਵਾਸਤੇ ਲੜਦੇ। ਕਿਹੜੇ ਹੱਕ ਨੇ ਯਾਰ ਜਿਹੜੇ ਸੜਕਾਂ ਤੇ ਨੰਗੇ ਹੋ ਕੇ ਮਿਲਦੇ ਨੇ? ਕਿਹੜੇ ਹੱਕ ਨੇ ਜਿਹੜੇ ਉਹ ਇਸ ਤਰੀਕੇ ਨਾਲ ਸੈਕਸ਼ੂਅਲੀ ਅਟੈਚ ਹੋ ਕੇ ਇਸ ਤਰੀਕੇ ਨਾਲ ਸੋਸ਼ਲਾਈਜ਼ ਕਰਕੇ ਮਿਲਦੇ ਨੇ? ਜੇ ਉਹਨਾਂ ਦੇ ਕੋਈ ਹੱਕ ਖੋਹੇ ਜਾ ਰਹੇ ਨੇ, ਤੁਸੀਂ ਉਹਦੇ ਵਾਸਤੇ ਲੜ ਰਹੇ ਹੋ, ਉਹਦਾ ਇੱਕ ਦਾਇਰਾ ਹੋਣਾ ਚਾਹੀਦਾ ਨਾ ਜੀ।
ਹੁਣ ਤਾਂ ਵਿਦੇਸ਼ਾਂ ਨੇ ਵੀ ਹੱਕ ਖੋਹ ਲਏ, ਕੋਈ ਹੱਕ ਨਹੀਂ ਦੇ ਰਹੇ ਇਹਨਾਂ ਨੂੰ।
ਹੁਣ ਤਾਂ ਦੱਸੋ, ਜਿੱਥੋਂ ਇਹ ਕਮਿਊਨਿਟੀ ਦੀ ਗੱਲ ਚੱਲੀ ਹੈ ਨਾ ਐਲਜੀਬੀਟੀ, ਉੱਥੇ ਵੀ ਇਹਦੇ ਤੇ ਰੋਕ ਲੱਗ ਰਹੀ ਹੈ।
ਚੱਲੀ
ਤੁਹਾਡੇ ਸਾਹਮਣੇ ਸਾਰਾ ਇੰਟਰਨੈਸ਼ਨਲ ਆਪਾਂ ਦੇਖਦੇ ਹਾਂ ਸਾਰਾ ਕੁਝ, ਉੱਥੇ ਤੱਕ ਰੋਕ ਲੱਗ ਰਹੀ ਹੈ। ਅਮਰੀਕਾ ਦੇ ਵਿੱਚ ਜਿਹੜਾ ਹੁਣ ਉੱਥੋਂ ਦਾ ਬਣਿਆ ਵਾ ਟਰੰਪ ਬਣਿਆ, ਉਹਨੇ ਰੋਕ ਲਾਤੀ ਇੱਥੇ ਐਲ ਜੀ ਬੀ ਟੀ ਕਮਿਊਨਿਟੀ ਦੇ। ਸੋ ਜਿੱਥੋਂ ਜਿਹਦੀ ਤੁਸੀਂ ਐਗਜ਼ਾਮਪਲ ਦਿੰਦੇ ਹੋ ਵੀ ਅਮਰੀਕਾ ਹੀ ਸਭ ਤੋਂ ਮਾਡਰਨ ਮੰਨਿਆ ਗਿਆ ਨਾ, ਵੈਸਟਰਨ ਕਲਚਰ ਅਮਰੀਕਾ ਦਾ ਹੀ ਸਭ ਤੋਂ ਵੱਧ ਮਾਡਰਨ ਮੰਨਿਆ ਗਿਆ, ਅੱਜ ਉਹਨਾਂ ਨੇ ਰੋਕਤਾ। ਉਹਨਾਂ ਨੂੰ ਦਿਖਣ ਲੱਗ ਗਿਆ ਵੀ ਸਾਡੀ ਤਾਂ ਨਸਲ ਕੁਸ਼ੀ ਹੋ ਰਹੀ ਹੈ, ਸਾਡੇ ਤਾਂ ਬੱਚੇ ਇਸ ਐਲ ਜੀ ਬੀ ਟੀ ਕਮਿਊਨਿਟੀ ਦੇ ਨਾਂ ਦੇ ਹੇਠ ਖਤਮ ਹੋ ਰਹੇ ਨੇ, ਅਗਲੀਆਂ ਨਸਲਾਂ ਬਰਬਾਦ ਹੋ ਰਹੀਆਂ ਨੇ। ਤੇ ਉਸ ਕਲਚਰ ਨੂੰ ਅਸੀਂ ਆਪਣੇ ਆਪ ਕਿਸ ਤਰ੍ਹਾਂ ਅਡੋਪਟ ਕਰ ਲਈਏ, ਕਿਵੇਂ ਆਪਣੇ ਆਪ 'ਚ ਵੜਨ ਦਈਏ? ਇਹ ਤਰੀਕੇ ਨਾਲ ਤੇ ਫਿਰ ਜਿੱਥੇ ਉਹਨਾਂ ਦੀ ਜਿਹੜੀ ਉਹ ਉਸ ਤਰ੍ਹਾਂ ਦੇ ਲੋਕ ਨੇ, ਉਹ ਤਾਂ ਜਿਵੇਂ ਜਿਉਂਦੇ ਨੇ, ਜਿਵੇਂ ਆਪਾਂ ਦੇਖਦੇ ਹਾਂ, ਜਿੱਦਾਂ ਦੇ ਉਹ ਕੱਪੜੇ ਪਾਉਂਦੇ ਨੇ, ਜਿੱਦਾਂ ਦਾ ਰਹਿਣ ਸਹਿਣਾ, ਵੀ ਉਹ ਇੱਕ ਵਿਆਹ ਕਰਾਉਂਦੇ, ਦੂਜਾ ਕਰ, ਤੀਜਾ ਕਰ, ਚੌਥਾ ਕਰ, ਫਿਰ ਆਪਾਂ ਉਹ ਉਹ ਵੀ ਇਖਤਿਆਰ ਕਰ ਲਾਂਗੇ। ਕਿਉਂਕਿ ਇੱਥੇ ਤਾਂ ਆਨੰਦ ਕਾਰਜ ਦੀ ਇੱਕ ਰਸਮ ਆ, ਆਨੰਦ ਕਾਰਜ ਦਾ ਇੱਕ ਮਰਿਆਦਾ ਵਾ ਤੇ ਉਹ ਹੁਕਮ ਆ ਗੁਰੂ ਦਾ ਵੀ ਜਿਹਨਾਂ ਇੱਕ ਵਾਰੀ ਚਾਰ ਲਾਵਾਂ ਲੈ ਲਈਆਂ, ਉਸ ਤੋਂ ਬਾਅਦ ਚ ਬਾਹਰ ਜਾਣਾ ਨਹੀਂ। ਤੇ ਫਿਰ ਤੁਸੀਂ ਉਹ ਕਲਚਰ ਅਪਣਾਉਂਦੇ ਜਾਂਦੇ ਹੋ। ਅੱਜ ਛੱਡ ਦੋਗੇ ਬੱਚਿਆਂ ਨੂੰ ਆਪਣੇ ਨੂੰ, ਮਾਪਿਆਂ ਨੂੰ ਛੱਡ ਦੋਗੇ? ਅੱਜ ਬੱਚੇ ਪੈਦਾ ਕਰਕੇ ਮਾਂ ਕਿਤੇ ਹੋਰ ਵਿਆਹ ਕਰਾ ਲੂਗੀ, ਇਹ ਕਲਚਰ ਵੀ ਹੋਣ ਲੱਗ ਪਿਆ ਨਾ। ਸੋ ਇਹ ਇਹ ਹਥਿਆਰ ਨੇ ਜਿਹੜੇ ਹਥਿਆਰ ਸਾਡੇ ਤੇ ਵਰਤੇ ਜਾ ਰਹੇ ਨੇ ਤੇ ਅਸੀਂ ਸ਼ਿਕਾਰ ਹੋ ਰਹੇ ਹਾਂ। ਸਾਨੂੰ ਆਪਣੀ ਸੁੱਝ ਬੁੱਧ ਤੋਂ ਕੰਮ ਲੈਣਾ ਕੰਮ ਲੈਣਾ ਪਊਗਾ, ਸੁੱਝ ਬੁੱਧ ਤੋਂ ਕੰਮ ਲੈ ਕੇ ਇਹ ਕੀਤੇ ਜਾ ਰਹੇ ਹਮਲਿਆਂ ਦਾ ਜਵਾਬ ਦੇਣਾ ਪਊਗਾ, ਇਹਨੂੰ ਰੋਕਣਾ ਪਊਗਾ, ਡਿਫੈਂਡ ਕਰਨਾ ਪਊਗਾ ਤੇ ਬਚਾਅ ਕਰਨਾ ਪਊਗਾ ਆਪਣੇ ਬੱਚਿਆਂ ਦਾ।
ਬਿਲਕੁਲ ਜੀ, ਕਹਿੰਦੇ ਨੇ ਜੇ ਕਿਸੇ ਕੌਮ ਦਾ ਖਾਤਮਾ ਕਰਨਾ ਹੋਵੇ ਤਾਂ ਉਸ ਦਾ ਜਿਹੜਾ ਕਿ ਉਸ ਚੀਜ਼ਾਂ ਕੱਢੋ, ਹਾਂ, ਉਸ ਇਤਿਹਾਸ ਨੂੰ ਤੋੜ ਦਿਓ, ਹੈ ਨਾ ਜੀ।
ਹਾਂ, ਉਹਨੂੰ ਇਤਿਹਾਸ ਨੂੰ ਤੋੜ ਦਿਓ।
ਪਰ ਜਿਵੇਂ ਹੁਣ ਇਹ ਕਹਿੰਦੇ ਨੇ ਲੋਕ ਕਿ ਇਹ ਬੜੇ ਲੰਮੇ ਸਮੇਂ ਤੋਂ ਹੋਣ ਹੁੰਦਾ ਆ ਰਿਹਾ, ਜੇਕਰ ਸ਼ੁਰੂਆਤ ਦੇ ਵਿੱਚ ਇਸ ਨੂੰ ਬੰਦ ਕਰਤਾ, ਰੋਕ ਦਿੱਤਾ ਜਾਂਦਾ ਤਾਂ ਸ਼ਾਇਦ ਆਹ ਦਿਨ ਦੇਖਣਾ ਨਾ ਪੈਂਦਾ।
ਬਿਲਕੁਲ, ਮੈਨੂੰ ਲੱਗਦਾ ਵੀ ਸਾਡੀਆਂ ਇਹ ਗਲਤੀਆਂ ਨੇ। ਜੇ ਅਸੀਂ ਜਦੋਂ ਇਹ ਸ਼ੁਰੂਆਤ ਹੁੰਦੀ ਆ, ਉਦੋਂ ਹੀ ਸਾਨੂੰ ਚਾਹੀਦਾ ਸੀ ਸਾਰਿਆਂ ਨੂੰ ਕਿ ਬੋਲਦੇ, ਇਹਦਾ ਵਿਰੋਧ ਕਰਦੇ। ਜੇ ਅਸੀਂ ਨਹੀਂ ਕੀਤਾ, ਅੱਜ ਸਾਨੂੰ ਉਹਦਾ ਖਮਿਆਜਾ ਭੁਗਤਣਾ ਪੈ ਰਿਹਾ। ਬਹੁਤ ਚੀਜ਼ਾਂ ਅਸੀਂ ਬੜੇ ਲੰਮੇ ਸਮੇਂ ਤੋਂ ਰੌਲਾ ਪਾ ਰਹੇ ਹਾਂ ਕਿ ਬਹੁਤ ਚੀਜ਼ਾਂ ਅਜਿਹੀਆਂ ਨੇ ਜਿਹੜਾ ਅਸੀਂ ਬਾਅਦ ਚ ਢੰਡੋਰਾ ਢੋਲ ਪਿੱਟਦੇ ਹਾਂ, ਉਹ ਲਕੀਰ ਸੱਪ ਲੰਘ ਗਿਆ ਤੇ ਮੁੜ ਕੇ ਲਕੀਰ ਕੁੱਟਣ ਦਾ ਫਾਇਦਾ ਕੋਈ ਨਹੀਂ ਨਾ। ਉਹ ਪਹਿਲਾਂ ਕਿਉਂ ਨਹੀਂ ਅਸੀਂ ਵਿਰੋਧ ਕਰਦੇ, ਬੋਲਦੇ? ਹੁਣ ਜਦੋਂ Amritsar ਸਾਹਿਬ ਦੀ ਗੱਲ ਆਈ, ਸਾਨੂੰ ਪਤਾ ਲੱਗਿਆ, ਅਸੀਂ ਉਸੇ ਵੇਲੇ ਐਕਸ਼ਨ ਦਾ ਰਿਐਕਸ਼ਨ ਲਿਆ ਜੀ, ਬੋਲੇ ਹਾਂ, ਵਿਰੋਧ ਕੀਤਾ ਵਾ। ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਹੈ ਵੀ ਪ੍ਰਸ਼ਾਸਨ ਜਿਹੜਾ ਉਹ ਇੱਥੇ ਰੋਕ ਲਾਵੇ, ਨਹੀਂ ਤੇ ਜਿੰਨਾ ਚਿਰ ਸਾਡੇ 'ਚ ਸਾਹ ਚੱਲਦੇ ਆ ਜੀ, ਮਹਾਰਾਜ ਕਿਰਪਾ ਕਰਨ, ਜਿਸ ਤਰ੍ਹਾਂ ਮਹਾਰਾਜ ਸੇਵਾ ਲੈਣਗੇ, ਇਹਦਾ ਵਿਰੋਧ ਕਰਦੇ ਆ ਤੇ ਕਰਾਂਗੇ ਜੀ।
ਬਿਲਕੁਲ ਜੀ, ਕੀ ਲੱਗਦਾ ਕਿ ਇੱਕ ਤਾਂ ਪੰਜਾਬ ਦੀ ਧਰਤੀ ਹੈ, ਪੰਜਾਬ ਦੀ ਧਰਤੀ ਨੂੰ ਹੀ ਕਹੋ ਟਾਰਗੇਟ ਕੀਤਾ ਜਾਂਦਾ ਜਦੋਂ ਵੀ ਕੋਈ ਸਿੱਖ ਵਿਰੋਧੀ ਆਉਂਦਾ ਤਾਂ ਖਾਸ ਕਰਕੇ Amritsar ਜਾਂ ਹੋਰ ਜਿਹੜੇ ਇਤਿਹਾਸਿਕ ਸਥਾਨ ਨੇ ਪੰਜਾਬ ਦੇ, ਉਹਨਾਂ ਨੂੰ ਇਹ ਦੇਖਿਆ ਜਾਂਦਾ।
ਯੋਧਿਆਂ ਦੀ ਧਰਤੀ ਆ, ਯੋਧਿਆਂ ਦੀ ਧਰਤੀ ਆ, ਉੱਥੇ ਯੋਧੇ ਪੈਦਾ ਹੁੰਦੇ ਨੇ ਪੰਜਾਬ ਤੋਂ। ਇੱਥੇ ਇਤਿਹਾਸ ਤੁਸੀਂ ਪੜ੍ਹੋ ਮਗਰਲੋਂ ਮਗਰਲਾ ਆਪਣਾ, ਇੱਥੇ ਵੱਡੇ ਵੱਡੇ ਸਾਡੇ ਸੂਰਮੇ ਜਿਨ੍ਹਾਂ ਨੇ ਇਤਿਹਾਸ ਲਿਖੇ ਨੇ, ਭਾਵੇਂ ਉਹ ਦਸਮ ਪਾਤਸ਼ਾਹ ਤੋਂ ਬਾਅਦ ਬੰਦਾ ਸਿੰਘ ਬਹਾਦਰ ਦੇ ਇਤਿਹਾਸ ਦੀ ਗੱਲ ਕੀਤੀ ਜਾਵੇ ਤੇ ਜਾਂ ਹੁਣ ਤੱਕ ਜਿਹੜੇ ਸਾਡੇ ਜਿੰਨੇ ਯੋਧੇ ਨੇ, ਭਾਵੇਂ ਉਹ ਭਾਈ ਸੰਦੀਪ ਸਿੰਘ ਸੰਨੀ ਆ ਸਾਡੇ ਕੋਲ ਹੁਣ ਹੁਣ ਜਿਵੇਂ ਮੌਕੇ ਦੀ ਆਪਾਂ ਗੱਲ ਕਰੀਏ, ਇਸ ਸਦੀ ਦੇ ਵਿੱਚ ਇਸ ਸਮੇਂ ਬਹੁਤ ਨੌਜਵਾਨ ਨੇ ਜਿਹੜੇ ਜੇਲ੍ਹਾਂ 'ਚ ਸਾਡੇ ਬੈਠੇ ਨੇ ਵੱਡੇ, ਭਾਵੇਂ ਉਹ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਹੋਣ ਜਿਹੜੇ ਆਪਣੇ ਪੰਥ ਦੀ ਗੱਲ ਕਰਦੇ ਨੇ, ਸਿਧਾਂਤਾਂ ਦੀ। ਬਹੁਤ ਨੇ ਸਾਡੇ ਕੋਲ ਨੌਜਵਾਨ, ਮੇਰੇ ਕੋਲ ਅਣਗਿਣਤ ਨਾਮ ਨੇ ਜਿਹਨਾਂ ਦੀ ਮੈਂ ਗੱਲ ਕਰ ਸਕਦਾ ਵੀ ਜਿਹੜੇ ਅੱਜ ਵੀ ਪੰਥ ਦੇ ਸਿਧਾਂਤਾਂ ਦੀ ਮਰਿਆਦਾ ਦੀ ਖਾਤਰ ਲੜ ਰਹੇ ਨੇ, ਜੂਝ ਰਹੇ ਨੇ। ਸੋ ਅਜਿਹੇ ਨੌਜਵਾਨ ਪੈਦਾ ਹੁੰਦੇ ਨੇ ਇੱਥੇ, ਅਜਿਹੇ ਯੋਧੇ ਸੂਰਮੇ ਪੈਦਾ ਹੁੰਦੇ ਨੇ ਇੱਥੇ। ਇਸ ਤਰੀਕੇ ਦੇ ਨਾਲ ਇਹ ਗੇ ਨਹੀਂ ਪੈਦਾ ਹੁੰਦੇ ਤੇ ਨਾ ਹੀ ਸਾਡਾ ਇਹ ਸੱਭਿਆਚਾਰ ਤੇ ਨਾ ਇਹ ਕਲਚਰ ਹੈ। ਵੀਰ ਜੀ, ਅਸੀਂ ਪਹਿਲਾਂ ਵੀ ਬੇਨਤੀ ਕੀਤੀ ਸੀ ਪ੍ਰਸ਼ਾਸਨ ਨੂੰ, ਹੁਣ ਵੀ ਕਰਦੇ ਹਾਂ ਕਿ ਭਾਈ ਬਿਨਾਂ ਦੇਰ ਕੀਤਿਆਂ ਇੱਥੇ ਰੋਕ ਲਾਵੇ, ਆਫੀਸ਼ੀਅਲੀ ਬਿਆਨ ਇਹਨਾਂ ਵੱਲੋਂ ਪ੍ਰਸ਼ਾਸਨ ਵੱਲੋਂ ਆਵੇ ਕਿ ਅਸੀਂ ਇਹ ਬੰਦ ਕਰਤਾ। ਨਹੀਂ ਕਰਦੇ ਤੇ ਫਿਰ ਜਦੋਂ ਸਤਾਈ ਤਰੀਕ ਨੂੰ ਇਹਨਾਂ ਦੀ ਗੱਲ ਕੀਤੀ ਜਾ ਰਹੀ ਵੀ ਅਸੀਂ ਰੋਕਾਂਗੇ ਇਹਨੂੰ, ਇਹਨੂੰ ਡਟ ਕੇ ਵਿਰੋਧ ਕਰਾਂਗੇ ਤਾਂ ਤੇ ਨਹੀਂ ਹੁਣ ਤਾਂ।
ਪੰਜਾਬੀਆਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਪੰਜਾਬੀ ਜਦੋਂ ਕਿਸੇ ਨੂੰ ਚੜਾਉਣਾ ਹੋਵੇ ਤਾਂ ਬਹੁਤ ਜਲਦੀ ਚੜ੍ਹਾ ਵੀ ਦਿੰਦੇ ਨੇ, ਤੇ ਅੱਜ ਲੋੜ ਆ ਉਹਨਾਂ ਨੂੰ ਜਿਹੜੇ ਕਿ ਆਪਣੇ ਜਵਾਨੀ ਨੂੰ ਜਿਹੜਾ ਇਹ ਜਿਹੜਾ ਹਮਲਾ ਹੋ ਰਿਹਾ ਜਵਾਨੀ ਤੇ, ਇਸ ਨੂੰ ਕਿਵੇਂ ਰੋਕ ਸਕਦੇ ਨੇ, ਉਹਨਾਂ ਨੂੰ ਕੀ ਅਪੀਲ ਕਰੋ?
ਸਭ ਤੋਂ ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਮਾਪਿਆਂ ਦੇ ਬੱਚੇ ਅਜਿਹੇ ਰਾਹ ਤੇ ਚੱਲ ਗਏ ਨੇ, ਉਹ ਸ਼ਰਮ ਨਾ ਮਹਿਸੂਸ ਕਰਨ, ਉਹ ਖੁੱਲ੍ਹ ਕੇ ਸਾਹਮਣੇ ਆਉਣ ਤੇ ਇਹਦਾ ਹੱਲ ਕਰਨ, ਇਹਦਾ ਹੱਲ ਲੱਭਣ। ਮੈਂ ਤਾਂ ਕਹਿੰਦਾ ਨਾ, ਜਦੋਂ ਅੱਗ ਲੱਗੀ ਹੋ ਨਾ ਤੇ ਕੋਠੇ ਤੇ ਰੌਲਾ ਪਾਉਣਾ ਚਾਹੀਦਾ ਵੀ ਸਾਡੇ ਘਰ ਅੱਗ ਲੱਗ ਗਈ ਹੈ। ਜੇ ਤੁਸੀਂ ਰੌਲਾ ਨਹੀਂ ਪਾਓਗੇ ਤੇ ਅੱਗ ਤਾਂ ਮਚਾ ਦੂ ਸਾਰਾ ਕੁਛ। ਤੇ ਜੇ ਅੱਜ ਅੱਗ ਲੱਗੀ ਹੈ ਨਾ ਤੇ ਕੋਠੇ ਤੇ ਰੌਲਾ ਪਾਓ ਵੀ ਸਾਡੇ ਘਰ ਅੱਗ ਲੱਗ ਗਈ, ਇਹਨੂੰ ਸੰਗ ਆਓ ਰੌਲੇ ਮਿਲ ਕੇ ਭੈਣ ਭਰਾ ਬੁਝਾਈਏ, ਤੇ ਬੁਝਾਈ ਬੁਝਾਈ ਜਾ ਸਕਦੀ ਆ। ਤੇ ਜੇ ਤੁਸੀਂ ਅੰਦਰ ਆਖੋਗੇ ਵੀ ਅੱਗ ਲੱਗ ਗਈ ਤਾਂ ਅਸੀਂ ਬਾਹਰ ਖਲੋਤੇ ਰਹੀਏ ਤੇ ਅੱਗ ਸਭ ਕੁਛ ਆ ਕੇ ਸੁਆਹ ਕਰ ਦੂ ਸਾਡਾ। ਇਸ ਕਰਕੇ ਜਿਨ੍ਹਾਂ ਦੇ ਘਰਾਂ 'ਚ ਇਹ ਅੱਗ ਲੱਗੀ ਹੈ ਨਾ, ਮਾਪਿਆਂ ਨੂੰ ਬੇਨਤੀ, ਅਸੀਂ ਅਸੀਂ ਹਾਜ਼ਰ ਹਾਂ, ਸਾਡੇ ਅੱਗੇ ਹੋਰ ਬੜੇ ਸੇਵਾਦਾਰ ਹਾਜ਼ਰ ਨੇ, ਸਾਰਾ ਪੰਜਾਬ, ਸਾਰੀ ਸਿੱਖ ਜਗਤ ਨਾਲ ਤੁਹਾਡੇ। ਜਿਨ੍ਹਾਂ ਮਾਪਿਆਂ ਦੇ ਬੱਚੇ ਅਜਿਹੇ ਰਾਹਾਂ 'ਤੇ ਤੁਰ ਪਏ ਨੇ ਕਿਸੇ ਵੀ ਕਾਰਨ, ਆਪਾਂ ਉਹਨਾਂ ਨੂੰ ਵਾਪਸ ਲੈ ਕੇ ਆਈਏ। ਸਭ ਕੁਝ ਹੋ ਜਾਂਦਾ ਹੁੰਦਾ, ਹਰ ਚੀਜ਼ ਦਾ ਹੱਲ ਹੈਗਾ, ਏਡੀ ਕੋਈ ਗੱਲ ਨਹੀਂ। ਪਰ ਸਾਡਾ ਇਹ ਸੱਭਿਆਚਾਰ ਨਹੀਂ, ਸਾਡਾ ਇਹ ਸਿਧਾਂਤ ਨਹੀਂ, ਸਾਡੀ ਇਹ ਮਰਿਆਦਾ ਨਹੀਂ। ਅਸੀਂ ਅਜਿਹੇ ਸੱਭਿਆਚਾਰ ਤੇ ਸਿਧਾਂਤਾਂ ਤੋਂ ਦੂਰ ਹੀ ਚੰਗੇ ਹਾਂ। ਆਪਣੇ ਬੱਚਿਆਂ ਨੂੰ ਬਚਾਈਏ ਇਸ ਹੋ ਰਹੀ ਨਸਲ ਕੁਸ਼ੀ।
ਬਿਲਕੁਲ, ਧੰਨਵਾਦ। ਸੋ ਇਹ ਸਨ Paramjit Akali, ਜਿਨ੍ਹਾਂ ਦੇ ਵੱਲੋਂ ਇੱਕ ਵੀਡੀਓ ਰਾਹੀਂ ਕਿਹਾ ਗਿਆ ਕਿ ਜਿਹੜੀ ਗੇ Gay Prade ਹੋਣ ਜਾ ਰਹੀ ਹੈ ਸਤਾਈ ਅਪ੍ਰੈਲ ਨੂੰ Amritsar ਦੀ ਧਰਤੀ ਤੇ, ਸੋ ਉਹਨਾਂ ਦਾ ਸਖਤ ਵਿਰੋਧ ਕੀਤਾ ਗਿਆ ਹੈ। ਇਹਨਾਂ ਦਾ ਕਹਿਣਾ ਹੈ ਕਿ ਮਾਪਿਆਂ ਨੂੰ ਖੁੱਲ੍ਹ ਕੇ ਸਾਹਮਣੇ ਆਉਣਾ ਚਾਹੀਦਾ, ਜਿਨ੍ਹਾਂ ਦੇ ਬੱਚੇ ਇਸ ਰਾਹ ਤੇ ਭਟਕ ਚੁੱਕੇ ਨੇ ਉਹਨਾਂ ਨੂੰ ਪਿਆਰ ਨਾਲ ਸਮਝਾਇਆ ਵੀ ਜਾ ਸਕਦਾ ਹੈ। ਜੇ ਗੱਲ ਕਰੀਏ ਤਾਂ ਪੰਜਾਬ ਦਾ ਕਲਚਰ ਇਸ ਦੀ ਇਜਾਜ਼ਤ ਨਹੀਂ ਦਿੰਦਾ ਤੇ ਜਿਹੜੀ ਨੌਜਵਾਨੀ ਹੈ ਉਸ ਤੇ ਇਹ ਬਹੁਤ ਵੱਡਾ ਜਿਹੜਾ ਕਿ ਹਮਲਾ ਹੋ ਰਿਹਾ ਇਸ ਚੀਜ਼ ਨੂੰ ਲੈ ਕੇ, ਸੋ ਇਸ ਦਾ ਸਖਤ ਵਿਰੋਧ ਇਹਨਾਂ ਦੀ ਨਿਹੰਗ ਜਥੇਬੰਦੀ ਵੱਲੋਂ ਵੀ ਕੀਤਾ ਗਿਆ। ਜੇ ਦੇਖਿਆ ਜਾਵੇ ਤਾਂ ਹੋਰ ਸਿੱਖ ਸੰਸਥਾਵਾਂ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, Amritsar।